ਖੰਨਾ ਪੁਲਿਸ ਦੇ ਵੱਲੋਂ ਇੱਕ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਟਲ ਦੇ ਵਿੱਚ ਛਾਪਾ ਮਾਰਿਆ ਗਿਆ ਤੇ ਛਾਪੇਮਾਰੀ ਕਰਦਿਆਂ ਉੱਥੇ ਵੱਡੇ ਪੱਧਰ ਤੇ ਚੱਲਣ ਵਾਲੇ ਇੱਕ ਜੂਏ ਦੇ ਅੱਡੇ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਤਾਂ ਗਿਆਰਾਂ ਲੱਖ ਪਚਾਨਵੇਂ ਹਜ਼ਾਰ ਦੀ ਕੀਮਤ ਵਾਲੀ ਚਿਪ ਕਰੰਸੀ ਤੋਂ ਇਲਾਵਾ ਸੱਤ ਲੱਖ ਦੇ ਕਰੀਬ ਦੀ ਨਕਦੀ ਬਰਾਮਦ ਹੋਈ ਹੈ। ਉੱਥੇ ਜੂਆ ਖੇਡ ਰਹੇ ਤੇਤੀ ਲੋਕ, ਜਿਨ੍ਹਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਜ਼ਿਕਰਯੋਗ ਹੈ ਕਿ ਜੂਏ ਦਾ ਅੱਡਾ ਚਲਾਉਣ ਵਾਲੇ ਵਿਅਕਤੀ ਦੇ ਵੱਲੋਂ ਜੂਏ ਦੇ ਖਿਡਾਰੀਆਂ ਵਾਸਤੇ ਇੱਕ ਚਿਪ ਬਣਾਈ ਹੋਈ ਸੀ, ਜਿਸ ਦੀ ਕੀਮਤ ਪੰਜ ਹਜ਼ਾਰ ਸੀ ਤੇ ਦਸ ਹਜ਼ਾਰ ਵੀ ਰੱਖੀ ਗਈ ਸੀ, ਤਾਂ ਜੋ ਹੋਣ ਵਾਲੀ ਕਿਸੇ ਵੀ ਸੰਭਾਵੀ ਰੇਡ ਦੇ ਦੌਰਾਨ ਨਕਦੀ ਬਰਾਮਦ ਨਾ ਹੋ ਸਕੇ। ਤਾਂ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਵਿਅਕਤੀਆਂ ਦੇ ਮੋਬਾਈਲ ਰਿਕਾਰਡ ਦੀ ਵੀ ਜਾਂਚ ਪੜਤਾਲ ਹੋ ਰਹੀ ਹੈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼੍ਰੀ ਗੌਰਵ ਯਾਦਵ ਆਈਪੀਐਸ, ਡੀਜੀਪੀ ਪੰਜਾਬ, ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਕੱਲ੍ਹ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ, ਜਿਹੜੀ ਕਿ ਸਾਡੇ ਮਾਨਯੋਗ ਡੀਆਈਜੀ ਮੈਡਮ ਨੀਲੰਬਰੀ ਵਿਜੇ ਜਗਦਲੇ ਆਈਪੀਐਸ ਲੁਧਿਆਣਾ ਰੇਂਜ, ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਯਾਦਵ ਬੈਂਸ ਆਈਪੀਐਸ, ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਦੀ ਕਲੋਜ਼ ਸੁਪਰਵਿਜ਼ਨ ਤੇ ਦੋਰਾਹਾ ਵਿਖੇ ਜੀਟੀ ਰੋਡ ਤੇ ਇਤਲਾਹ ਮਿਲੀ ਸੀ, ਮੁਖਬਰੀ ਹੋਈ ਸੀ, ਜਿਹੜੀ ਮੁਖਬਰੀ ਤੇ ਕਾਰਵਾਈ ਕਰਦੇ ਹੋਏ ਥ੍ਰੀ ਜੇ ਬੈਂਕਟ ਹਾਲ ਹੈ, ਢਾਬਾ ਹੈ, ਜਿਹਦਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ, ਵਾਸੀ ਪਿੰਡ ਦੋਰਾਹਾ, ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ ਕ੍ਰਾਈਮ, ਪੈਟੀ ਜੁਰਮ ਕਹਿਣ ਵਾਸਤੇ, ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ, ਬਕਾਇਦਾ ਜੂਆ ਖਿਡਵਾ ਰਿਹਾ ਸੀ। ਉਹ ਜੂਏ ਦੇ ਵਿੱਚ ਜਿਹੜੇ ਕਰੀਬ ਸੱਤ ਬੰਦੇ ਸਮੇਤ ਇਹਦੇ ਸੱਤ, ਇਹ ਸੱਤਵਾਂ ਬਾਈ ਨੇਮ ਬਕਾਇਦਾ ਐਫ ਆਈ ਆਰ ਦਰਜ ਕਰਕੇ, ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ, ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ, ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ, ਕਰੰਸੀ ਚਿਪਸ ਨੇ, ਉਹ ਉਹਨਾਂ ਦੀ ਭਾਸ਼ਾ ਦੇ ਵਿੱਚ, ਜਿਹੜੀ ਕਿ ਅਸੀਂ ਹੁਣ ਤਫਤੀਸ਼ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ। ਕਰੰਸੀ ਚਿਪਸ, ਜਿਹਦੇ ਵਿੱਚ ਇੱਕ ਚਿਪਸ ਉਹਨੂੰ ਉਹਨਾਂ ਨੇ ਕਿਵੇਂ ਨਾਮ ਦਿੱਤਾ ਹੈ, ਦਸ ਹਜ਼ਾਰ ਰੁਪਇਆ ਦੀ ਇੱਕ ਚਿਪਸ ਕਰੰਸੀ ਤੇ ਕੁਛ ਚਿਪਸ ਜਿਹੜੀ ਆ ਉਹ ਪੰਜ ਹਜ਼ਾਰ ਦੀ, ਇਸ ਤਰ੍ਹਾਂ ਨਾਮ ਦਿੱਤਾ। ਉਹ ਸਾਰੇ ਲਾ ਕੇ ਉਹ ਜੂਆ ਖੇਡਦੇ ਨੇ। ਜੂਆ ਖੇਡ ਕੇ ਜੋ ਹੈਵੀ ਟ੍ਰਾਂਜੈਕਸ਼ਨ ਪੈਸੇ ਦੀ ਹੈ, ਉਹ ਉੱਥੇ ਉਹ ਆਪਸੀ ਮਿਲੀ ਭੁਗਤ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਿਸੀਆਂ ਦੇ ਉਲਟ, ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਹੈ, ਆਊਟਸਕਰਟ ਤੇ ਦੋਰਾਹਾ, ਲੁਧਿਆਣਾ ਮਹਾਨਗਰ, ਜਿੱਥੋਂ ਕਿ ਬੜੇ ਵੱਡੇ ਕਾਰੋਬਾਰੀ, ਪੈਸੇ ਵਾਲੇ ਲੋਕ ਉਹ ਆ ਕੇ ਜੂਆ ਖੇਡਦੇ, ਰੰਗੇ ਹੱਥੀਂ ਸਾਡੀ ਸੀਆਈਏ ਪੁਲਿਸ ਖੰਨਾ ਤੇ ਦੋਰਾਹਾ ਪੁਲਿਸ ਡੀਐਸਪੀ ਡੀ ਸਿੰਗਲਾ ਜੀ, ਇਹਨਾਂ ਦੀ ਰਹਿਨਮਾਈ ਦੇ ਹੇਠ ਉੱਥੇ ਇਹਨਾਂ ਨੂੰ ਪਕੜਿਆ। ਪਕੜ ਕੇ ਬਕਾਇਦਾ ਬਰਾਮਦਗੀ ਕੀਤੀ ਗਈ ਹੈ। ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ। ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ ਗਿਆਰਾਂ ਲੱਖ ਪਚਾਨਵੇਂ ਹਜ਼ਾਰ ਕੈਸ਼ ਬਰਾਮਦ ਹੋਇਆ। ਜਿਹੜੀਆਂ ਉਹ ਕਰੰਸੀ ਚਿਪਸ ਹੈ, ਛੇ ਸੱਤ ਲੱਖ ਦੇ ਕਰੀਬ ਐਗਜ਼ੈਕਟ ਉਹਦੇ 'ਚ ਲਿਖਿਆ ਹੈ, ਉਹਦੀ ਬਰਾਮਦਗੀ ਹੋਈ ਹੈ। ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫਤੀਸ਼ ਹੁਣ ਅਮਲ 'ਚ ਲਿਆਂਦੀ ਜਾ ਰਹੀ ਹੈ। ਉਸ ਤਫਤੀਸ਼ ਦੇ ਦੌਰਾਨ ਇਹਦੇ 'ਚ ਧਾਰਾਵਾਂ ਬਕਾਇਦਾ ਤਿੰਨ ਸੌ ਅਠਾਰਾਂ ਬੀਐਨਐਸ, ਇੱਕ ਸੌ ਬਾਰਾਂ ਬੀਐਨਐਸ, ਜਿਹੜੀ ਕਿ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਤੋਂ ਹੀ ਤੁਹਾਨੂੰ ਪਤਾ ਲੱਗ ਜਾਊਗਾ, ਨਾਨ ਬੇਲੇਬਲ ਆਫੈਂਸ, ਨਾਲ ਜਿਹੜਾ ਜੂਆ ਐਕਟ ਹੈ ਉਹਦੀ ਧਾਰਾਵਾਂ ਤਿੰਨ, ਚਾਰ ਤੇ ਤੇਰਾਂ, ਤਿੰਨ ਸਤਾਹਠ ਗੈਂਬਲਿੰਗ ਐਕਟ, ਉਹਦੇ ਮੁਤਾਬਕ ਕਾਰਵਾਈ ਕੀਤੀ ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕਾਇਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ, ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ, ਬਰਾਮਦਗੀ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨਜ਼ ਨੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ। ਫਾਈਨੈਂਸ਼ੀਅਲ ਦੇ ਮੁਤਾਬਕ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰ, ਉਹਨਾਂ ਦੀ ਹੈਲਪ ਲਈ ਜਾ ਰਹੀ ਹੈ, ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ। ਹਰ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ, ਜਿਨ੍ਹਾਂ ਨੇ ਇਹ ਦ੍ਰਿੜ ਨਿਸ਼ਚਾ ਕੀਤਾ ਹੋਇਆ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫ੍ਰੀ ਰੱਖਣਾ ਹੈ, ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਤਹਿਤ ਇਹ ਮੁਕੱਦਮਾ, ਜਿਹਦੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ, ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ, ਇਹ ਹਾਈਵੇ ਤੇ ਜਿਹੜੇ ਹੋਟਲਸ ਨੇ ਜਿਹੜੇ ਇਹ ਕੰਮ ਕਰਦੇ, ਜਿਹਦੇ ਨਾਲ ਸਮਾਜ ਦੇ ਵਿੱਚ ਪੁਲਿਸ ਦਾ ਅਕਸ ਵੀ ਖਰਾਬ ਹੋ ਰਿਹਾ ਸੀ, ਇਹਨੂੰ ਉਹਦੇ ਮੁਤਾਬਕ ਬੜੀ ਵੱਡੀ ਕਾਮਯਾਬੀ ਹੈ। ਔਰ ਜੋ ਮਾਨਯੋਗ ਐਸਐਸਪੀ ਦੀਆਂ ਹਦਾਇਤਾਂ ਹੈ ਉਹਦੇ ਮੁਤਾਬਕ ਇਹਦੀ ਤਫਤੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹਿ ਤੱਕ ਪੁੱਜਾਂਗੇ। ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ, ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜੁਆਰੀਏ ਨੇ, ਉਹਨਾਂ ਨੂੰ ਵੀ ਸਫਾ ਮਿਸਲ ਤੇ ਲੈ ਕੇ ਆਵਾਂਗੇ। ਨਾਮਜ਼ਦ ਕਰ ਰਹੇ ਹਾਂ, ਕੁਛ ਕਰ ਰਹੇ ਹਾਂ, ਕੁਛ ਕਰਾਂਗੇ। ਜੋ ਜਿਵੇਂ ਜਿਵੇਂ ਸਾਡੀ ਤਫਤੀਸ਼ ਅੱਗੇ ਹੋਏਗੀ ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋ ਜੋ ਰਿਕਵਰੀ ਹੋਏਗੀ, ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫਤੀਸ਼ ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ਲੀ, ਅਗਰ ਜ਼ਰੂਰਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ। ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਤੌਰ ਐਸਪੀਡੀ ਸਾਡੇ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਤੇ ਐਸਐਚਓ ਦੁਰਾਹਾ ਤੇ ਸਾਡਾ ਜਿਹੜਾ ਇੰਸਪੈਕਟਰ ਹਰਦੀਪ ਸਿੰਘ ਹੈ, ਇਹਦੀ ਇਹਦੀ ਟੀਮ ਹੈ, ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਬਾਦ ਵੀ ਦਿੰਦਾ ਹਾਂ। ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ, ਜਿਹੜੇ ਅੱਛਾ ਕੰਮ ਕਰਦੇ ਆ, ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ ਔਰ ਉਹਨਾਂ ਦੇ ਕੰਮ ਦੇ ਮੁਤਾਬਕ ਉਹਨਾਂ ਨੂੰ ਪ੍ਰਾਈਜ਼ ਵੀ ਦੇਣਗੇ। ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਇੱਕ will power ਹੈ ਔਰ ਜਿਹੜੀ ਇਹਨਾਂ ਦੀ ਦ੍ਰਿੜ ਇੱਛਾ ਹੈ, ਉਹਦੇ ਮੁਤਾਬਕ ਆਇੰਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋ ਸਾਡੇ ਬਾਲਾਤਰ ਅਫਸਰ ਹੈ ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ। ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ। ਹਾਂ, ਦੇਖੋ, ਤਫਤੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾ ਜਾਇਆ ਜਾ ਰਿਹਾ। ਬਦਨਾਮੀ ਦੇ ਮੁਤਾਬਕ ਤਾਂ, ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਇਹ ਬੜੇ ਚਿਰ ਤੋਂ ਹੈ, ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ। ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਤਰੀਕੇ ਨਾਲ ਇਹਨਾਂ ਦੇ ਮੋਬਾਈਲ ਨੂੰ ਖੰਗਾਲ ਰਹੇ ਹਾਂ। ਇਹ ਕਦੋਂ ਕਦੋਂ ਦੇ ਹੈ, ਕਿੰਨੇ ਚਿਰ ਤੋਂ ਹੈ, ਇਹ ਖੇਡ ਰਹੇ ਨੇ, ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਬਰ ਕ੍ਰਾਈਮ ਦੀ ਹੈਲਪ ਦੇ ਮੁਤਾਬਕ ਸਫਾ ਮਿਸਲ ਤੇ ਲੈ ਕੇ ਆਏ।
ਸਰ, ਕਿੱਥੇ ਰਹਿਣ ਵਾਲੇ ਨੇ, ਕੀ ਨਾ ਕਿੱਥੇ ਕਿੱਥੇ ਰਹਿਣ ਵਾਲੇ ਨੇ ਜਵਾਨ ਬੈਕ?
ਹਾਂਜੀ, ਇਹਦੇ ਵਿੱਚ ਜਿਹੜੇ ਇਹ ਮੁਲਜ਼ਮ ਪਕੜੇ ਗਏ ਆ, ਜਿਹੜਾ ਮੇਨ ਇਹਦਾ ਖਿਡਾਉਣ ਵਾਲਾ ਕਿੰਗ ਪਿੰਨ ਤੁਹਾਨੂੰ ਦੱਸਿਆ ਹੀ ਹੈ, ਹੋਟਲ ਦਾ ਮਾਲਕ, ਪਲੱਸ ਜਿਹੜੇ ਇਹਦੇ ਇਹ ਛੇ ਦੇ ਛੇ ਬੰਦੇ ਮੇਨ ਜੁਆਰੀ, ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ। ਔਰ ਜਿਹੜੇ ਫਰਦਰ ਹੈ ਉਹ ਅਸੀਂ ਸਫਾ ਮਿਸਲ ਤੇ ਲੈ ਕੇ ਆਵਾਂਗੇ। ਉਹਦੇ ਵਿੱਚ ਹੋ ਸਕਦਾ ਹੈ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਵੀ ਗੱਲ ਜਾਵੇ।
ਸਰ, ਜਿਹੜੇ ਦੋਸ਼ੀ ਵੱਲੋਂ ਕੀਤੇ ਨੇ ਹੁਣ ਆਪਣੇ ਰਸਤੇ ਤੇ ਤੇ ਰਿਲੀਜ਼ ਕੀਤੇ ਨੇ ਸ਼ਰਾਬ?
ਇਹ ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅਗਰ ਅਸੀਂ ਤੁਹਾਨੂੰ ਦੱਸੀਏ ਕਿ ਅਸੀਂ ਕਿਸੇ ਨੂੰ ਰਿਲੀਜ਼ ਕੀਤਾ ਹੈ ਜਾਂ ਕਿਸੇ ਨੂੰ ਬੇਲ ਮੁਚਲਕਾ ਜ਼ਮਾਨਤ ਤੇ ਛੱਡਿਆ ਵੀ ਹੈ, ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸੇ ਨੂੰ ਫਾਰਿਗ ਕਰ ਦਿੱਤਾ ਗਿਆ। ਉਹਦੇ ਵਿੱਚ ਜੋ ਸਾਡਾ ਕਾਇਦੇ ਕਾਨੂੰਨ ਕਹਿੰਦਾ ਹੈ, ਜਿਹੜੇ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਨੇ, ਉਹਨਾਂ ਨੂੰ ਬਕਾਇਦਾ ਮਾਨਯੋਗ ਜੱਜ ਸਾਹਿਬ ਦੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਹੈ, ਤੇ ਜਿਹੜੇ ਅਸੀਂ ਜ਼ਮਾਨਤਨਾਮਾ ਮੁਚਲਕਾ ਲੈ ਕੇ ਰਿਲੀਜ਼ ਕੀਤੇ ਹੈ, ਉਹਨਾਂ ਨੂੰ ਇਸ ਤਫਤੀਸ਼ ਦੇ ਵਿੱਚ ਇੱਕ ਵਾਰ ਨਹੀਂ, ਦਸ ਵਾਰ ਵੀ ਵਾਰ-ਵਾਰ ਸ਼ਾਮਲ ਤਫਤੀਸ਼ ਕੀਤਾ ਜਾਏਗਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਵੇਂ ਤੁਹਾਡਾ ਸਵਾਲ ਹੈ ਕਿ ਟੋਟਲ ਤੇਤੀ ਮੁਲਜ਼ਮ ਨੇ, ਤੇਤੀਆਂ ਦੇ ਵਿੱਚੋਂ ਜਿਹੜੇ ਸੱਤ ਬੰਦੇ ਨੇ ਉਹ ਬੰਦੇ ਨਾਨ ਬੇਲੇਬਲ ਆਫੈਂਸ ਦੇ ਮੁਤਾਬਕ ਗ੍ਰਿਫਤਾਰ ਨੇ ਔਰ ਉਹਨਾਂ ਨੂੰ ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਜਾਏਗਾ। ਤੇ ਜਿਹੜੇ ਜ਼ਮਾਨਤ ਮੁਚਲਕਾ ਦੇ ਬਾਕੀ ਬੰਦੇ ਨੇ ਛੱਬੀ, ਉਹ ਜ਼ਮਾਨਤ ਮੁਚਲਕਾ ਬਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਮੁਤਾਬਕ ਉਹਨਾਂ ਦਾ ਲੈ ਕੇ, ਉਹ ਤਫਤੀਸ਼ ਦਾ ਪਾਰਟ ਹੈ, ਉਹਨੂੰ ਕਲੋਜ਼ਲੀ ਡੀਐਸਪੀ ਦੀ ਸ੍ਰੀ ਮੋਹਿਤ ਸਿੰਗਲਾ ਜੀ ਵਾਚ ਕਰ ਰਹੇ ਆ ਤੇ ਉਵੇਂ ਉਵੇਂ ਤਫਤੀਸ਼ ਕੀਤੀ ਜਾਵੇ।
ਸਾਰੇ ਸੱਤ ਬੰਦੇ ਸੱਤ ਬੰਦੇ ਕਿਹੜੇ ਨੇ?
ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਪੜ੍ਹੋ, ਉਹਦੇ ਚ ਨਾਮ ਮੈਂਸ਼ਨ ਹੈ, ਲਿਸਟ ਲੱਗੀ ਹੈ ਨਾਲ।
ਨਾਮ ਗ੍ਰਿਫਤਾਰੀ ਨਹੀਂ ਕਿਹੜੇ ਬੰਦੇ?
ਹਾਂ, ਨਹੀਂ ਨਹੀਂ ਨਾਮ ਲਿਖੇ ਹੈ।
ਨਹੀਂ, ਨਾਮ ਹੈ ਜੀ, ਅਰੈਸਟ ਨਹੀਂ ਲਿਖੇ ਨਾਮ ਕਿਹੜੇ ਕਿੱਥੇ?
ਮੈਂ ਮੈਂ ਨਹੀਂ ਨਹੀਂ ਪੜ੍ਹੋ ਚੰਗੀ ਤਰ੍ਹਾਂ, ਸਾਰਾ ਕੁਝ ਲਿਖਿਆ ਬਕਾਇਦਾ, ਤੁਸੀਂ ਚੰਗੀ ਤਰ੍ਹਾਂ ਪੜ੍ਹੋ।
ਜੀ, ਸਰ, ਜਿਹੜੇ ਛੱਬੀ ਬੰਦੇ ਰਿਲੀਜ਼ ਕਰੇ ਨੇ ਉਹਨਾਂ ਦੇ ਜਿਹੜੀ ਤਿੰਨ ਸੌ ਅਠਾਰਾਂ ਤੇ ਬੈਨ ਵੀ ਕਰ ਦਿੱਤੀ ਜਾਂਦੀ ਹੈ, ਜਿਹੜੀ ਚਿਪਸ ਬਣਾਈ ਆ, ਇਹਦੀ ਚੀਟਿੰਗ ਹੈ ਜੀ।
ਉਹ ਜਿਹੜੀ ਦੇਖੋ ਨਾ, ਇਹੀ ਚੀਜ਼ ਤਾਂ ਹੈ। ਮੈਂ ਤੁਹਾਨੂੰ ਇੱਕ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਚਿਪਸ, ਕਰੰਸੀ ਚਿਪਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਵੇਂ ਕਿਵੇਂ ਹੈ, ਉਹ ਤਫਤੀਸ਼ ਦਾ ਪਾਰਟ ਹੈ ਕਿ ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਿਆ ਵੀ ਇੱਕ ਕਰੰਸੀ ਚਿਪਸ ਨੂੰ ਦਸ ਹਜ਼ਾਰ ਦਾ ਕਿਵੇਂ ਗਿਣਦੇ ਆ, ਪੰਜ ਹਜ਼ਾਰ ਦਾ ਕਿਵੇਂ ਨਾਮ ਦਿੱਤਾ ਹੋਇਆ, ਸਮਝ ਨਾ ਫੋਲੋ ਕਰਦੇ। ਉਹਦੇ ਮੁਤਾਬਕ ਜਿਹੜਾ ਹੁਣ ਜਿਵੇਂ ਤੁਹਾਡਾ ਸਵਾਲ ਹੈਗਾ, ਮੇਰਾ ਕਹਿਣ ਦਾ ਭਾਵ ਇਹ ਸਾਰਾ ਜਿਵੇਂ ਇੱਕ ਜੋ ਅਹ, ਹੁਣ ਅਹ, ਜਿਵੇਂ ਜਿਵੇਂ ਸਾਡੀ ਅਹ, ਇਹਦੇ ਵਿੱਚ ਜਿਹੜੀਆਂ ਸਾਡੇ ਨੋ ਕੋਈ ਕੋਈ ਕਲੀਨ ਚਿੱਟ ਨਹੀਂ, ਬਕਾਇਦਾ ਤਫਤੀਸ਼ ਹੈ।
ਹਾਂਜੀ, ਇਹ ਕਲੀਨ ਚਿੱਟ ਨਹੀਂ ਹੈਗੇ ਦੁਬਾਰਾ।
ਔਰ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਇਹਦੇ 'ਚ ਇਹਦੀ ਡੂੰਘਾਈ ਪੜਤਾਲ ਔਰ ਤਫਤੀਸ਼ ਜਾਰੀ ਹੈ ਔਰ ਡੂੰਘਾਈ ਤੱਕ ਹੋਏਗੀ। ਲਾਸਟ ਜਿਹੜਾ ਇਹਦਾ ਪਿਨ ਪੁਆਇੰਟ ਹੈ, ਕਿੱਥੋਂ ਸ਼ੁਰੂਆਤ ਹੈ ਇਹਦੇ 'ਚ, ਚਾਹੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਚਾਹੇ ਨੈਸ਼ਨਲ ਲੈਵਲ ਹੈ, ਚਾਹੇ ਇੰਟਰਨੈਸ਼ਨਲ ਲੈਵਲ ਤੱਕ, ਕਿੱਥੋਂ ਇਹਦੇ 'ਚ ਕੀ ਕੀ ਜਿਹੜਾ ਵੀ ਇਨਵੋਲਵ ਹੈ, ਉਹਨੂੰ ਇਹਦੀ ਵਿੱਚ ਬਕਾਇਦਾ ਜਿਵੇਂ ਜਿਵੇਂ ਸਾਡੀ ਤਫਤੀਸ਼ ਦੇ ਵਿੱਚ ਆਉਂਦਾ ਰਹੇਗਾ, ਅਸੀਂ ਕਾਰਵਾਈ ਉਵੇਂ ਉਵੇਂ ਕਰਦੇ ਹੀ ਰਹਿਣਾ ਹੈ। ਔਰ ਬਕਾਇਦਾ ਇਹਦੀ ਜਦੋਂ ਸਾਡੀ ਤਫਤੀਸ਼ ਕੰਪਲੀਟ ਹੋ ਗਈ, ਸਫਾ ਮਿਸਲ ਤੇ ਕਿਵੇਂ ਕਿਵੇਂ ਉਹਨਾਂ ਦਾ ਜਿਵੇਂ ਕਾਬਲੇ ਚਲਾਨ ਜੁਰਮ ਜਦੋਂ ਸਬੂਤ ਜਿਹੜਾ ਹੈਗਾ ਪ੍ਰੋਪਰ ਹੋ ਜਾਂਦਾ, ਅਸੀਂ ਉਹਨਾਂ ਦਾ ਚਲਾਨ ਵੀ ਪੇਸ਼ ਕਰਨਾ। ਉਹ ਸਾਰਾ ਘੁੰਮੀ ਹੈ, ਕੋਈ ਇਹ ਨਹੀਂ ਕਿ ਕਿਸੇ ਨੂੰ ਕਲੀਨ ਚਿੱਟ ਹੈ, ਨੋ, ਇਹ ਸਾਰਾ ਘੁੰਮੀ ਚੱਲ ਰਿਹਾ ਹੈ ਔਰ ਚੱਲਦਾ ਰਹੇ।
ਸਰ, ਇੱਕ ਜਿਹੜੇ ਬੰਦੇ ਉੱਤੇ ਬੱਚਿਆਂ ਦੇ ਵਿੱਚ ਕੁਝ ਬੰਦਿਆਂ ਦੇ ਸਮਾਜ ਦੇ ਵਿੱਚ ਕਾਬੂ ਕਰਦੇ ਨੇ ਵੈਪਨ ਵਗੈਰਾ ਦੇ ਲੁਧਿਆਣੇ ਤੱਕ ਪੁਲਿਸ ਦੀ ਟੀਮ ਨਹੀਂ ਆਏ।
ਉਹ ਮੈਂ ਉਹ ਉਹ ਭਾਈ ਸਾਹਿਬ ਇਸ ਤਰ੍ਹਾਂ ਹੈ, ਇਹ ਹੁਣ ਜਿਵੇਂ ਚਰਚਾ ਦੇ ਵਿੱਚ ਹੁਣ ਤੁਸੀਂ ਜਿਹੜੀ ਗੱਲ ਸੁਣੀ ਹੈ, ਅਸੀਂ ਚਰਚਾ ਤੇ ਇਤਬਾਰ ਨਹੀਂ ਕਰਦੇ, ਅਸੀਂ ਤਾਂ ਉਹਨਾਂ ਦਾ ਖੰਗਾਲ ਰਹੇ ਹਾਂ। ਖੰਗਾਲ ਦਾ ਮਤਲਬ ਉਹਨੂੰ ਦੇਖ ਰਹੇ ਹਾਂ, ਇਹਨਾਂ ਦਾ ਪਿਛੋਕੜ ਕੀ ਹੈ, ਕਿਹੜੇ ਕਿਹੜੇ ਕੰਸਰਨਡ ਥਾਣੇ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ ਔਰ ਕਿੱਥੇ ਕਿੱਥੇ ਇਹਨਾਂ ਦੇ ਕੀ ਪੁਰਾਣੇ ਮੁਕੱਦਮੇ ਦਰਜ ਹੈ ਜਾਂ ਜੂਏ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜੁਰਮ ਦੇ ਵਿੱਚ ਇਨਵੋਲਵ ਹੈ, ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮੁਤਾਬਕ ਉਹਨੂੰ ਸਫਾ ਮਿਸਲ ਤੇ ਲਿਆਂਦਾ ਜਾ ਰਿਹਾ।
ਉਹਦਾ ਗੱਲ ਇਹ ਕਰਨੀ ਸੀਗਾ, ਛੱਬੀ ਬੰਦੇ ਨੇ ਸੱਤ ਬੰਦੇ ਕਹਿੰਦੇ ਗ੍ਰਿਫਤਾਰ, ਜਿਹੜੇ ਛੱਬੀ ਨੇ ਉਹ
ਜੀ। ਗ੍ਰਿਫਤਾਰ ਹੈ।
ਛੱਬੀ ਵੀ ਗ੍ਰਿਫਤਾਰ ਨੇ? ਉਹ ਸਰ ਮੌਕੇ ਤੇ ਗ੍ਰਿਫਤਾਰ ਹੋਏ ਛੱਬੀ ਦੇ ਤੇ ਮੌਕੇ ਤੇ ਗ੍ਰਿਫਤਾਰ ਸਰ, ਇੱਕ ਸਵਾਲ
ਟੋਟਲ ਤੇਤੀ ਦੇ, ਯੈਸ, ਤੇਤੀ ਦੇ ਤੇਤੀ ਬੰਦੇ ਗ੍ਰਿਫਤਾਰ। ਹਾਂ, ਇੱਕ ਬੰਦਾ ਉਹ ਹੀ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ, ਬਰਿੰਦਰਜੀਤ ਸਿੰਘ ਮੀਤਾ, ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਥ੍ਰੀ ਜੇ ਦਾ ਮਾਲਕ ਹੈ, ਉਹ ਜਦੋਂ ਰੇਡ ਕੀਤਾ ਉਹ ਉੱਥੇ ਉੱਥੋਂ ਮਤਲਬ ਉਹ ਭੱਜਣ 'ਚ ਕਾਮਯਾਬ ਹੋ ਗਿਆ, ਖਿਸਕਣ 'ਚ ਕਾਮਯਾਬ ਹੋ ਗਿਆ ਉਹ ਉਸ ਵੇਲੇ। ਬਾਕੀ ਸਾਰੇ ਦੇ ਸਾਰੇ ਬੱਤੀ ਦੇ ਬੱਤੀ ਬੰਦੇ ਆ ਉਹ ਗ੍ਰਿਫਤਾਰ ਕੀਤੇ।
ਉਹ ਖੇਲ ਰਹੇ ਸੀ ਤਾਂ ਕੀ ਸਾਰੇ ਬੰਦੇ?
ਬਿਲਕੁਲ, ਉਹਦੀ ਵੀਡੀਓ ਬਣੀ ਹੋਈ ਹੈ, ਹਰ ਇੱਕ ਚੀਜ਼ ਦੀ ਰਿਕਵਰੀ ਦੀ ਵੀਡੀਓ ਬਣੀ ਹੋਈ ਹੈ। ਬੜਾ ਪਾਰਦਰਸ਼ੀ ਤਰੀਕੇ ਦੇ ਨਾਲ ਇਹਦੀ ਤਫਤੀਸ਼ ਪ੍ਰੋਬੇਸ਼ਨਲ ਡੀਐਸਪੀ ਡੀ ਮੋਹਿਤ ਸਿੰਗਲਾ ਜੀ ਕਲੋਜ਼ਲੀ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਹੁਤ ਨਜ਼ਦੀਕੀ ਦੇ ਵਿੱਚ ਡੀਆਈਜੀ ਮੈਡਮ, ਜਿਨ੍ਹਾਂ ਨੇ ਬਹੁਤ ਹੀ ਤਫਤੀਸ਼ ਦੇ ਵਿੱਚ ਮਾਹਰ ਨੇ ਔਰ ਸਾਡੀ ਸਾਨੂੰ ਪ੍ਰੋਪਰ ਉਹਨਾਂ ਦੀਆਂ ਗਾਈਡਲਾਈਨ ਵੀ ਮਿਲਦੀਆਂ, ਉਹਨਾਂ ਦੀ ਉਸ ਗਾਈਡਲਾਈਨ ਦੇ ਤਹਿਤ ਅਸੀਂ ਇਹਦੀ ਤਫਤੀਸ਼ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਡੂੰਘਾਈ 'ਚ ਕਰ ਰਹੇ ਹਾਂ ਔਰ ਉਦੋਂ ਤੱਕ ਕਰਨਾ ਜਦੋਂ ਤੱਕ ਲਾਸਟ ਕਿੰਗ ਪਿੰਨ ਇਹਦਾ ਜੋ ਵੀ ਹੈ ਉੱਥੋਂ ਤੱਕ ਨਹੀਂ ਪਹੁੰਚੇ।
ਇੱਕ ਸਰ, ਇਹ ਮੈਟਰੋ ਦਾ ਹੋ ਰਿਹਾ ਹੈ, ਮੰਨਿਆ ਕਿ ਪਹਿਲਾਂ ਵੀ ਕਈ ਹੋਟਲ ਦੇ ਕੋਈ ਆ ਚੁੱਕੇ ਆ, ਕੁਝ ਬੰਦੇ ਫੜੇ ਨੇ ਤੇ ਜਿਹੜੀ ਹੋਈ ਹੈ ਪਤਾ ਨਹੀਂ ਕਿਆ ਸਰ, ਆਪਾਂ ਬੱਚੇ ਨੂੰ ਆਉਣ ਦਾ ਉਹਨਾਂ ਦੇ ਰੱਖੀ ਹੋਈ ਹੈ ਤੇ?
ਜੀ। ਜੀ। ਬਿਲਕੁਲ ਬਿਲਕੁਲ ਭਾਈ ਸਾਹਿਬ, ਇਹ ਤੁਹਾਡਾ ਬੜਾ ਵਧੀਆ ਸਵਾਲ ਹੈ। ਮੈਂ ਇਸੇ ਕੇਸ ਤੋਂ ਬਕਾਇਦਾ ਇਹ ਦੱਸ ਦੇਣਾ ਚਾਹੁੰਦਾ ਕਿ ਖੰਨਾ ਪੁਲਿਸ ਜਿਹੜੀ ਉਹ ਦ੍ਰਿੜ ਹੈ। ਖੰਨਾ ਪੁਲਿਸ ਜ਼ਿਲ੍ਹੇ ਨੂੰ ਮਾਨਯੋਗ ਐਸਐਸਪੀ ਮੈਮ ਨੇ ਜੋ ਦ੍ਰਿੜ ਨਿਸ਼ਚਾ ਕੀਤਾ ਹੋਇਆ, ਉਹਦੇ ਮੁਤਾਬਕ ਅਸੀਂ ਇੱਥੇ ਕੋਈ ਜੁਰਮ ਨਹੀਂ ਹੋਣ, ਕ੍ਰਾਈਮ ਹੈ ਜੋ ਉਹ ਉਹਨੂੰ ਫ੍ਰੀ ਰੱਖਣਾ, ਕ੍ਰਾਈਮ ਫ੍ਰੀ ਰੱਖਣਾ। ਜਿਹੜਾ ਕੋਈ ਬੰਦਾ ਜੁਰਮ ਕਰਦਾ ਉਹਨੂੰ ਫੜਾਂਗੇ, ਕਾਇਦੇ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਔਰ ਇੱਥੋਂ ਇੱਕ ਮੇਰੀ ਚੇਤਾਵਨੀ ਵੀ ਹੈ, ਅਗਰ ਕੋਈ ਹੋਰ ਇਸ ਤਰੀਕੇ ਦੇ ਨਾਲ ਉਹ ਸੋਚਣ ਕਿ ਹਾਂ ਪੁਲਿਸ ਤਾਂ ਦੇਖੋ, ਨੋ ਡਾਊਟ ਅਸੀਂ ਹੀਨੀਅਸ ਕ੍ਰਾਈਮ ਦੇ ਵਿੱਚ ਜ਼ਿਆਦਾ ਲੱਗੇ ਰਹਿੰਦੇ ਹਾਂ, ਲੇਕਿਨ ਇਹ ਕਾਗਜ਼ੀ ਪੱਤਰੀ ਪੇਟੀ ਜੁਰਮ ਦੇ ਵਿੱਚ ਆ ਜਾਂਦਾ ਜੂਆ ਖਿਡਾਉਣਾ ਸਾਰਾ ਕੁਛ, ਪਰ ਸੁਸਾਇਟੀ ਦੇ ਉੱਤੇ ਇਹਦਾ ਕਿੰਨਾ ਮਾੜਾ ਅਸਰ ਹੈ, ਇਹ ਸਾਡੀ ਸਖਤ ਚੇਤਾਵਨੀ ਹੈ। ਬਾਕੀ ਵੀ ਜਿੰਨੇ ਇਸ ਤਰ੍ਹਾਂ ਦੇ ਕੋਈ ਲੁਕ ਛਿਪ ਕੇ ਕੋਈ ਹੋਟਲਾਂ 'ਚ ਖਿਲਾ ਰਹੇ ਨੇ ਜਾਂ ਕੋਈ ਬਾਹਰ ਆਊਟਸਕਰਟ 'ਤੇ ਕੋਈ, ਜੋ ਜੋ ਸਾਨੂੰ ਤੁਹਾਨੂੰ ਦੱਸਿਆ ਸਾਡੀ ਅਸੀਂ ਆਪਣੇ ਇਨਫੋਰਮਰ ਲਾਏ ਹੋਏ ਨੇ। ਅਗਰ ਸਾਨੂੰ ਹੋਰ ਵੀ ਕੋਈ ਇਨਫੋਰਮ ਇਹ ਵੀ ਇਨਫੋਰਮੇਸ਼ਨ 'ਤੇ ਕੰਮ ਕੀਤਾ, ਇਸੇ ਤਰੀਕੇ ਨਾਲ ਹੋਰ ਵੀ ਸਾਡੇ ਇਨਫੋਰਮਰ ਨੇ। ਅਸੀਂ ਸਾਡੇ ਜਿਹੜੇ ਬਕਾਇਦਾ ਸਾਡੀ ਸਪੈਸ਼ਲ ਬ੍ਰਾਂਚ ਹੈ, ਸਾਡੇ ਸੀ ਆਈ ਏ ਤੋਂ ਸਾਡੇ ਕੁਛ ਇਹੋ ਜਿਹੇ ਮੁੰਡੇ ਨੇ, ਬਕਾਇਦਾ ਕੁਛ ਇਹੋ ਜਿਹੀਆਂ ਟੀਮਸ ਵੀ ਨੇ ਜਿਨ੍ਹਾਂ ਨੂੰ ਮਾਨਯੋਗ ਐਸ ਐਸ ਪੀ ਸਾਹਿਬ ਖੁਦ ਆਪਣੀ ਨਿਗਰਾਨੀ ਹੇਠ, ਜਿਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਮੇਰੇ ਸਮੇਤ ਹੋਰ ਗਜ਼ਟਿਡ ਅਫਸਰ ਨੂੰ ਮਿਲੀ ਹੋਈ ਹੈ, ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਹਰ ਐਂਗਲ ਤੋਂ ਉਹ ਲੱਗੀਆਂ ਹੋਈਆਂ ਨੇ ਔਰ ਜਿੱਥੇ ਜਿੱਥੇ ਵੀ ਕੋਈ ਮੁਖਬਰੀ, ਕੋਈ ਇਨਫੋਰਮੇਸ਼ਨ ਮਿਲੇਗੀ ਕਿਸੇ ਜੁਰਮ ਬਾਰੇ, ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਇਹਦੇ ਵਿੱਚ ਨਾ ਤਾਸ਼ ਦੇ ਡੱਬੇ।